ਦੇਖੋ, ਕਿਸੇ ਹਾਈ ਕੋਰਟ ਨੇ ਕਿਹੜੀ ਦਿਸ਼ਾ ਦੇ ਵਿੱਚ ਇਹ ਫੈਸਲਾ, ਇਹ ਗੱਲ ਕਹੀ ਹੈ, ਇਹ ਨਹੀਂ ਸਮਝ ਆਉਂਦੀ, ਕਿਉਂਕਿ ਇਹੋ ਜਿਹਾ ਤਾਂ ਕੁਛ ਨਹੀਂ ਸਾਡੀ ਸਮਝ ਮੁਤਾਬਕ। ਤਾਂ ਜਿਹੜੀ ਮਤਲਬ ਉੱਥੇ ਇੱਕ ਦਿਨ ਤਾਂ ਹੋਈ ਹੈ, ਉੱਥੇ ਬੱਚੇ ਨੇ, ਨੌਜਵਾਨ ਜਾ ਕੇ ਹੁੱਲੜਬਾਜ਼ੀ ਕਰਦੇ ਨੇ, ਕਿਉਂਕਿ ਜਦੋਂ ਇਹੋ ਜਿਹੇ ਇਕੱਠ ਹੁੰਦੇ ਨੇ, ਉਹ ਇਹੋ ਜਿਹੇ ਇਕੱਠਾਂ ਦੇ ਵਿੱਚ ਇੱਕ ਹਿੱਸਾ ਹੈ ਜਿਹੜਾ ਚਲਾ ਜਾਂਦਾ ਮਾਰ ਕੇ ਬਾਅਦ, ਜਿਹੜਾ ਨੌਜਵਾਨੀ ਦਾ ਹਿੱਸਾ ਗੁੰਮਰਾਹ ਹੋਇਆ ਹੁੰਦਾ, ਲੰਮੀਆਂ ਤੱਖੀਆਂ ਤਿੱਖੀਆਂ ਤਕਰੀਰਾਂ ਨਾਲ ਚਲਾ ਜਾਂਦਾ, ਇਸ ਤਰ੍ਹਾਂ ਨਾਲ ਚਲਾ ਜਾਂਦਾ। ਕੋਈ ਇਸ ਤਰ੍ਹਾਂ ਦੀ ਕੋਈ ਕ੍ਰਿਮੀਨਲ ਕਿਸਮ ਦੇ ਬੰਦੇ ਉੱਥੇ ਗਏ ਹੋਣ, ਕੋਈ ਇਹੋ ਜਿਹਾ ਕੁਛ ਹੋਵੇ, ਇਹੋ ਜਿਹਾ ਤਾਂ ਕੁਛ ਦੇਖਣ ਨੂੰ ਨਹੀਂ ਮਿਲਿਆ। ਤੇ ਹਾਈ ਕੋਰਟ ਦੀ ਟਿੱਪਣੀ ਨਾਲ ਇਹ ਮਤਲਬ ਐ ਬਣਦਾ ਵੀ ਕਿਸਾਨ ਲੋਕ ਜਿਹੜੇ ਆਗੂ ਨੇ ਉਹ ਇਹੋ ਜਿਹਾ ਕੁਛ ਚਾਹੁੰਦੇ ਨੇ। ਜੇ ਇਹੋ ਜਿਹਾ ਕੁਛ ਚਾਹੁੰਦੇ ਫਿਰ ਉਹ ਉਹ ਜਾਂਦੇ, ਉਹ ਤਾਂ ਬੈਠੇ ਕਿਉਂ ਸਰਹੱਦਾਂ ਤੇ? ਫਿਰ ਤਾਂ ਉਹ ਗਾਹਾਂ ਜਾਂਦੇ। ਜਦੋਂ ਸਰਕਾਰ ਦੀ ਰੱਦ ਦਾ ਪਤਾ ਲੱਗ ਗਿਆ ਵੀ ਸਰਕਾਰ ਇੱਥੇ ਤੱਕ ਆ ਗਈ ਵੀ ਗਾਂਹ ਨਹੀਂ ਜਾਣ ਦਿੰਦੀ, ਸਖਤਾਈ ਕਰਦੀ ਹੈ, ਪੱਥਰ ਗੋਲੀਆਂ ਮਾਰ ਕੇ ਜ਼ਖਮੀ ਕੀਤਾ, ਇੱਕ ਬੰਦਾ ਸ਼ਹੀਦ ਵੀ ਹੋ ਗਿਆ, ਉਹਨਾਂ ਹਾਲਤਾਂ ਦੇ ਵਿੱਚ ਉਹ ਉੱਥੇ ਬੈਠੇ ਨੇ, ਉਹਨਾਂ ਦਾ ਜਮਹੂਰੀ ਹੱਕ ਹੈ ਬੈਠਣ ਤੇ। ਇਹ 'ਤੇ ਤਾਂ ਸਰਕਾਰ ਨੂੰ ਜਾਂ ਹਾਈ ਕੋਰਟ ਨੂੰ ਕੋਈ ਟਿੱਪਣੀ ਕਰਨ ਦਾ ਅਧਿਕਾਰ ਨਹੀਂ। ਦੇਖੋ, ਕਿਸੇ ਹਾਈ ਕੋਰਟ ਨੇ ਕਿਹੜੀ ਦਿਸ਼ਾ ਦੇ ਵਿੱਚ ਇਹ ਫੈਸਲਾ, ਇਹ ਗੱਲ ਕਹੀ ਹੈ, ਇਹ ਨਹੀਂ ਸਮਝ ਆਉਂਦੀ, ਕਿਉਂਕਿ ਇਹੋ ਜਿਹਾ ਤਾਂ ਕੁਛ ਨਹੀਂ ਸਾਡੀ ਸਮਝ ਮੁਤਾਬਕ। ਤਾਂ ਜਿਹੜੀ ਮਤਲਬ ਉੱਥੇ ਇੱਕ ਦਿਨ ਤਾਂ ਹੋਈ ਹੈ, ਉੱਥੇ ਬੱਚੇ ਨੇ, ਨੌਜਵਾਨ ਜਾ ਕੇ ਹੁੱਲੜਬਾਜ਼ੀ ਕਰਦੇ ਨੇ, ਕਿਉਂਕਿ ਜਦੋਂ ਇਹੋ ਜਿਹੇ ਇਕੱਠ ਹੁੰਦੇ ਨੇ, ਉਹ ਇਹੋ ਜਿਹੇ ਇਕੱਠਾਂ ਦੇ ਵਿੱਚ ਇੱਕ ਹਿੱਸਾ ਹੈ ਜਿਹੜਾ ਚਲਾ ਜਾਂਦਾ ਮਾਰ ਕੇ ਬਾਅਦ, ਜਿਹੜਾ ਨੌਜਵਾਨੀ ਦਾ ਹਿੱਸਾ ਗੁੰਮਰਾਹ ਹੋਇਆ ਹੁੰਦਾ, ਲੰਮੀਆਂ ਤੱਖੀਆਂ ਤਿੱਖੀਆਂ ਤਕਰੀਰਾਂ ਨਾਲ ਚਲਾ ਜਾਂਦਾ, ਇਸ ਤਰ੍ਹਾਂ ਨਾਲ ਚਲਾ ਜਾਂਦਾ। ਕੋਈ ਇਸ ਤਰ੍ਹਾਂ ਦੀ ਕੋਈ ਕ੍ਰਿਮੀਨਲ ਕਿਸਮ ਦੇ ਬੰਦੇ ਉੱਥੇ ਗਏ ਹੋਣ, ਕੋਈ ਇਹੋ ਜਿਹਾ ਕੁਛ ਹੋਵੇ, ਇਹੋ ਜਿਹਾ ਤਾਂ ਕੁਛ ਦੇਖਣ ਨੂੰ ਨਹੀਂ ਮਿਲਿਆ। ਤੇ ਹਾਈ ਕੋਰਟ ਦੀ ਟਿੱਪਣੀ ਨਾਲ ਇਹ ਮਤਲਬ ਐ ਬਣਦਾ ਵੀ ਕਿਸਾਨ ਲੋਕ ਜਿਹੜੇ ਆਗੂ ਨੇ ਉਹ ਇਹੋ ਜਿਹਾ ਕੁਛ ਚਾਹੁੰਦੇ ਨੇ। ਜੇ ਇਹੋ ਜਿਹਾ ਕੁਛ ਚਾਹੁੰਦੇ ਫਿਰ ਉਹ ਉਹ ਜਾਂਦੇ, ਉਹ ਤਾਂ ਬੈਠੇ ਕਿਉਂ ਸਰਹੱਦਾਂ ਤੇ? ਫਿਰ ਤਾਂ ਉਹ ਗਾਹਾਂ ਜਾਂਦੇ। ਜਦੋਂ ਸਰਕਾਰ ਦੀ ਰੱਦ ਦਾ ਪਤਾ ਲੱਗ ਗਿਆ ਵੀ ਸਰਕਾਰ ਇੱਥੇ ਤੱਕ ਆ ਗਈ ਵੀ ਗਾਂਹ ਨਹੀਂ ਜਾਣ ਦਿੰਦੀ, ਸਖਤਾਈ ਕਰਦੀ ਹੈ, ਪੱਥਰ ਗੋਲੀਆਂ ਮਾਰ ਕੇ ਜ਼ਖਮੀ ਕੀਤਾ, ਇੱਕ ਬੰਦਾ ਸ਼ਹੀਦ ਵੀ ਹੋ ਗਿਆ, ਉਹਨਾਂ ਹਾਲਤਾਂ ਦੇ ਵਿੱਚ ਉਹ ਉੱਥੇ ਬੈਠੇ ਨੇ, ਉਹਨਾਂ ਦਾ ਜਮਹੂਰੀ ਹੱਕ ਹੈ ਬੈਠਣ ਤੇ। ਇਹ 'ਤੇ ਤਾਂ ਸਰਕਾਰ ਨੂੰ ਜਾਂ ਹਾਈ ਕੋਰਟ ਨੂੰ ਕੋਈ ਟਿੱਪਣੀ ਕਰਨ ਦਾ ਅਧਿਕਾਰ ਨਹੀਂ।
Subscribe to One India channel and never miss an update.